ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਬਾਕੀ ਅੱਜ ਚੱਲਿਆ ਜੀ ਵਿਆਹ ਨੂੰ, ਜਿਹੜਾ ਆਪਾਂ ਤੁਹਾਨੂੰ ਪਰਸੋਂ ਦਿਖਾਇਆ ਤਾ। ਪਰਸੋਂ ਹੀ ਵਿਆਹ 'ਚ ਗਏ ਤੇ ਅਸੀਂ, ਸਾਡੀ ਮਾਸੀ ਦੀ ਕੁੜੀ ਆ, ਉਹਦੇ ਮੁੰਡੇ ਦਾ ਵਿਆਹ ਤਾ। ਵੀ ਅੱਜ ਬਰਾਤ ਹੈ, ਬਰਾਤ ਆਪਾਂ ਨੇ ਜਾਣਾ ਅੱਜ ਚੁੰਨੀ ਦੇ ਨੇੜੇ ਹੈ ਥੋੜ੍ਹਾ ਜਿਹਾ। ਚੁੰਨੀ ਤੋਂ ਇੱਕ ਪਿੰਡ ਖੇੜੀ ਆਉਂਦਾ, ਖੇੜੀ ਤੇ ਮੁੜਦੇ ਆ ਖੈੜ ਨੂੰ ਰੋਡ ਜਾਂਦਾ, ਉਹਦੇ ਉੱਪਰ ਹੈ ਕਿੰਗ ਵਿਲਾ, ਕਿੰਗ ਵਿਲਾ ਪੈਲਸ ਆ, ਉਹਦੇ ਵਿੱਚ ਜਾਣਾ ਆਪਾਂ ਨੇ ਬਰਾਤ ਅੱਜ। ਵੀ ਚਲੋ ਉੱਥੇ ਦੇ ਆਉਂਦਾ ਹੋਇਆ ਰਸਤੇ 'ਚ ਆਪਣਾ ਪਿੰਡ ਆਉਣਾ ਭਾਣਜੀ ਦਾ, ਜਿੱਥੇ ਆਪਾਂ ਨੇ ਵਿਆਹ ਕਰਨਾ ਉਹਦਾ, ਰਣਜੀਤਪੁਰਾ ਪਿੰਡ। ਵੀ ਉੱਥੇ ਵੀ ਤਿਆਰੀ ਹੈ ਸਮਝ ਲਓ। ਅੱਜ ਕਹਿੰਦੇ 12 ਤਰੀਕ ਨੂੰ ਕਹਿੰਦੇ ਭੱਠੀਆਂ ਚੜ੍ਹਨੀਆਂ। ਵੀ ਚਲੋ ਦੇਖਦੇ ਜਾ ਕੇ, ਜਦ ਗੇੜਾ ਵੱਜਿਆ ਸ਼ਾਮ ਨੂੰ ਮਾਰਾਂਗੇ ਗੇੜਾ। ਵੀ ਆਪਾਂ ਤੁਹਾਨੂੰ ਉਹੀ ਦਿਖਾਵਾਂਗੇ ਹੁਣ। ਪਹਿਲਾਂ ਹੁਣ ਪੈਲਸ ਵਿੱਚ ਜਾਣਾ, ਉੱਥੇ ਫਿਰ ਡੀਜੇ ਡੂਜੇ ਚੱਲਦੇ ਹੁੰਦੇ, ਫਿਰ ਵੀਡੀਓ ਘੱਟ ਬਣਦੀ ਉੱਥੇ, ਕਿਉਂ ਫੇਰ ਦਿਖਾ ਨਹੀਂ ਹੁੰਦਾ ਗੀਤਾਂ ਦੇ ਵਿੱਚ ਚੱਲਦਿਆਂ 'ਚ ਕੁਛ ਵੀ, ਢੋਲ ਢਮੱਕਾ ਵੱਧਦਾ ਜ਼ਿਆਦਾ। ਵੀ ਬਾਕੀ ਆਪਾਂ ਤੁਹਾਨੂੰ ਆ ਕੇ ਦਿਖਾਵਾਂਗੇ ਫਿਰ ਭਾਣਜੀ ਦਾ ਘਰ ਜਿਵੇਂ ਦਾ ਚੱਲਦਾ, ਵੀ ਹਲਵਾਈ ਲੱਗਿਆ ਵਾ ਕਿਵੇਂ ਆ, ਜਿੱਕਣਾ ਹੋਇਆ ਆਪਾਂ ਸਾਰਾ ਤੁਹਾਨੂੰ ਵੀਡੀਓ ਦਿਖਾਵਾਂਗੇ। ਵੀ ਕੱਲ੍ਹ ਨੂੰ 13 ਤਰੀਕ ਆ, ਪਰਸੋਂ ਨੂੰ 14, 14 ਨੂੰ ਸਵੇਰੇ ਆਪਾਂ ਸਬਜ਼ੀ ਭਾਜੀ ਦਾ ਵੀ ਕਰਨਾ ਸਾਰਾ। ਇੱਥੇ ਰੋਪੜ ਦੇ ਦੇਖਾਂਗੇ, ਮੰਡੀ ਵਿੱਚ ਚੱਕਾਂਗੇ ਜਿਹੜੇ ਹੈਗਾ। ਵੀ ਲਿਸਟ ਆਪਣੇ ਕੋਲ ਆਈ ਵੀ ਹੈ ਸਾਰਾ ਸਮਾਨ। ਬਸ ਹੁਣ ਕੱਲ੍ਹ ਤੇ ਫਿਰ ਆਪਾਂ ਉੱਧਰ ਅੱਜ ਜਾਂਦੇ ਹੋਏ ਦੇਖਾਂਗੇ ਜੇ ਟਾਈਮ ਮਿਲ ਗਿਆ, ਕਿਉਂ ਕਈ ਵਾਰ ਪੈਸੇ ਪੂਸੇ ਪਾਉਣ ਨੂੰ ਟਾਈਮ ਲੇਟ ਹੋ ਜਾਂਦਾ ਕਈ ਵਾਰ। ਟਾਈਮ ਗੱਲ ਚਲੋ ਬੈਠ ਕੇ, ਵੈਸੇ ਕੋਸ਼ਿਸ਼ ਇਹਨਾਂ ਦੀ ਪੂਰੀ ਆ, ਕਹਿੰਦੇ ਵੀ ਸਾਝਰੇ ਜਾਣਾ, ਆਨੰਦ ਕਾਰਜ ਸਾਝਰੇ ਕਰਾਉਣੇ ਆ। ਆਨੰਦ ਕਾਰਜ ਸਾਝਰੇ ਹੋ ਗਏ ਵਾ, ਪੈਸੇ ਫਿਰ ਸਾਝਰੇ ਪੈਣ ਲੱਗ ਜਾਂਦੇ ਆ। ਵੀ ਬੰਦੇ ਹਿੰਮਤੀ ਆ ਸਾਰੇ, ਵਿਚੋਲਾ ਵੀ ਹਿੰਮਤੀ ਆ ਪੂਰਾ। ਚਾਹੀਦਾ ਵੀ ਇੱਕਣੇ ਟਾਈਮ ਦੀ ਕਦਰ ਚਾਹੀਦੀ ਕਰਨੀ। ਜੇ ਹੁਣ ਅਸੀਂ ਗਏ ਹੀ ਲੇਟ, ਫਿਰ ਰਾਤ ਨੂੰ ਆਏ, ਫਿਰ ਸਵਾਦ ਨਹੀਂ ਹੈਗਾ, ਕਿਉਂ ਟ੍ਰੈਫਿਕ ਬਹੁਤ ਹੈ, ਟ੍ਰੈਫਿਕ ਦਾ ਅੰਤ ਕੋਈ ਨਹੀਂ ਹੈਗਾ। ਰਾਤ ਨੂੰ ਲਾਈਟਾਂ ਵਿੱਚ ਤਾਂ ਫਿਰ ਟ੍ਰੈਫਿਕ ਦੁੱਗਣੀ ਨਾਲ ਦਾ ਹੀ ਕੰਮ ਹੋ ਜਾਂਦਾ। ਦਿਨ ਵਿੱਚ ਤਾਂ ਆਪਾਂ ਨੂੰ ਦਿਖਦੀ ਰਹਿੰਦੀ ਵੀ ਗੱਡੀ ਕਿੱਥੇ ਆਉਂਦੀ, ਨਿਕਲ ਜਾਂਦੀ ਹੈ। ਰਾਤ ਨੂੰ ਤਾਂ ਲਾਈਟਾਂ ਐਂ ਲੱਗੀ ਜਾਂਦੀਆਂ ਵੀ ਨੇੜੇ ਹੀ ਆ ਗਈਆਂ। ਵੀ ਇਹਦੇ ਨਾਲ ਜਿਹੜਾ ਵੀ ਕੰਮ ਆਪਣਾ ਦਿਨ ਦਿਨ ਨਿਬੜਨਾ ਚਾਹੀਦਾ, ਰਾਤ ਤਾਂ ਹੋਵੇ ਨਾ ਕਿਸੇ ਕੰਮ ਨੂੰ। ਵੀ ਪਹਿਲਾਂ ਹੀ ਟਾਈਮ ਰੱਖ ਕੇ ਚੱਲੋ। ਚਲੋ ਹਿੰਮਤੀ ਉੱਧਰ ਦੇਖਾਂਗੇ, ਜਿਵੇਂ ਹੋਇਆ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਵੀਡੀਓ ਦੇ ਵਿੱਚ। ਬਾਕੀ ਹੁਣ ਤਿਆਰੀ ਹੈ ਸਾਰਿਆਂ ਦੀ। ਵੀ 10 ਕੁ ਵੱਜੇ ਵੇ ਆ, 10 ਕੁ ਵਜੇ ਅਸੀਂ ਗੈਸ ਲਾਇਆ ਤਾਂ ਵੀ 10 ਵਜੇ ਤੁਰੂੰਗੇ, ਘੰਟੇ ਕੁ ਦਾ ਸਾਡਾ ਰਸਤਾ ਹੈ ਵੀ ਹੈਗਾ, ਇਹ 40-45 ਕਿਲੋਮੀਟਰ ਹੋਣਾ ਹੈ। ਚਲੋ ਰਸਤੇ ਥੋੜ੍ਹੇ ਸਿੰਗਲ ਕਰਕੇ ਟਾਈਮ ਲੱਗ ਜਾਂਦਾ, ਵੀ ਘੰਟਾ ਖੰਡ ਲਾ ਲੈਣਾ, ਉਹੀ 11 ਕੁ ਵਜੇ ਚਲੀ ਜਾਣਾ। ਇਸ ਟਾਈਮ ਇਹ ਪਹੁੰਚਦੇ ਆ ਸਾਰੇ ਹੀ, ਜਦੇ ਨਿਬੜਦਾ ਹੁੰਦਾ ਕੰਮ, ਉਹੀ 3-4 ਘੰਟੇ ਦਾ ਵਿਆਹ ਹੁੰਦਾ ਹੈ। ਕਈ ਵਾਰ ਬਰਾਤ ਲੇਟ ਪਹੁੰਚਦੇ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਜਾਂਦਾ। ਚਲੋ ਠੀਕ ਹੈ ਜੀ, ਚੱਲਦੇ ਆ, ਪਾਉਂਦੇ ਚਾਲੇ, ਉਹਦੇ ਬਾਅਦ ਫਿਰ ਮੁੜਦੇ ਹੋਏ ਤੁਹਾਨੂੰ ਦਿਖਾਉਂਦੇ ਆਪਣਾ ਭਾਣਜੀ ਦਾ ਘਰ ਜਿਵੇਂ ਚੱਲਦਾ। ਬਾਕੀ ਹੋਰ ਦਿਖਾਉਂਦੇ ਜੀ ਪ੍ਰੋਗਰਾਮ ਜਿਵੇਂ ਹੈਗਾ, ਜਿਵੇਂ ਟਾਈਮ ਹੋਇਆ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਥੋੜ੍ਹਾ ਜਿਹਾ ਹੁਣ ਨੱਠ ਭੱਜ ਜ਼ਿਆਦਾ ਰਹਿੰਦੀ ਆ, ਉਹਦੇ ਕਰਕੇ ਥੋੜ੍ਹਾ ਜਿਹਾ ਪ੍ਰੋਗਰਾਮ ਘੱਟ ਦਿਖਾਉਂਦਾ, ਓਨਾ ਪਿਓਰ ਨਹੀਂ ਦਿਖਾਉਂਦਾ। ਹੁਣ ਇੱਕ ਪਾਸੇ ਹੋ ਜਾਣਾ ਕੱਲ੍ਹ ਤੇ ਆਪਾਂ ਨੇ, ਫਿਰ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਐਨ ਵਧੀਆ, ਠੀਕ ਹੈ। ਬਾਕੀ ਜਿਹੜੇ ਵੀਡੀਓ ਦੇਖਦੇ ਆ ਵੀਰ ਬਾਈ, 17 ਤਰੀਕ ਨੂੰ ਪਹੁੰਚ ਸਕਦੇ ਜਿਹੜੇ, ਪਹੁੰਚਿਓ। ਦਾ ਸਿਡਨੀ ਪੈਲਸ ਆਪਣਾ ਧੂਰੀ ਦਾ ਸੰਗਰੂਰ ਰੋਡ ਪਰ ਹੈ। ਵੀ ਕਈ ਵੀਰਾਂ ਦੇ ਮੈਸੇਜ ਵੀ ਆਏ ਵੇ, ਸਾਰਿਆਂ ਨੂੰ ਫੇਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਉੱਥੇ ਪਹੁੰਚਿਓ। ਵੀ ਚਲੋ ਠੀਕ ਹੈ ਜੀ, ਪਾਉਂਦੇ ਚਾਲੇ, ਦਿਖਾਉਂਦੇ ਫਿਰ ਮੁੜਦੇ ਆਪਣਾ ਭਾਣਜੇ ਘਰ। ਜੇ ਉੱਥੇ ਟਾਈਮ ਲੱਗਿਆ ਤਾਂ ਆਪਾਂ ਬਣਾਵਾਂਗੇ ਵੀਡੀਓ, ਵੈਸੇ ਉੱਥੇ ਡੀਜੇ ਚੱਲਦੇ ਹੁੰਦੇ, ਬਣਦੀ ਨਹੀਂ ਹੈਗੀ। ਜਿੱਕਣਾ ਹੋਇਆ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ। ਠੀਕ ਹੈ ਜੀ।
ਲੋ ਬਾਈ ਜੀ, ਪਹੁੰਚ ਗਏ ਵਿਆਹ ਵਾਲਿਆਂ ਦੇ ਘਰਾਂ। ਇੱਕ ਵਿਆਹ ਅਟੈਂਡ ਕਰਿਆ ਜਾਂਦਾ ਸੀ। ਇੱਧਰ ਹਲਵਾਈ ਮੈਂ ਤਾਂ ਇਹਨੂੰ ਆਇਆ ਤਾਂ ਕਹਿੰਦੇ 12 ਤਰੀਕ ਨੂੰ ਭੱਠੀਆਂ ਚੜਾ ਦੇਣੀਆਂ।
ਨਾ ਜੀ ਨਾ, ਕਿਤੇ ਬਹੁਤ 2 ਕੁਆਂਟਲ ਤਾਂ ਭਾਜੀ ਆ ਜੀ ਸਾਰੀ ਉਹਨਾਂ ਨੇ।
ਹੈਂ? ਆਹੋ, ਮੈਨੂੰ ਇਹ ਕਹਿੰਦੇ 12 ਤਰੀਕ ਨੂੰ ਭੱਠੀਆਂ ਚੜ ਜਾਣਾ। ਮੈਂ ਕਿਹਾ 12 ਸਾਨੂੰ ਵਿਆਹ, ਮੈਂ ਚੱਲ ਆਉਂਦਾ ਮੈਂ ਗੇੜਾ ਮਾਰ ਕੇ ਜਾਊਂਗਾ।
ਨਾ ਨਾ, 14 ਨੂੰ ਭੱਠੀ ਚੜਾਉਣੀ ਹੈ, 14 ਨੂੰ ਤਿਆਰੀ ਕਰ ਦੇਣੀ ਹੈ 15 ਵਾਲੀ।
ਅੱਛਾ, ਯਾਨੀ 14 ਨੂੰ ਚੜਾਉਣੀਆਂ ਭੱਠੀਆਂ।
ਹਾਂ, 14 ਨੂੰ ਚੜਾਉਣੀ ਹੈ।
ਬਸ ਠੀਕ ਹੈ। ਅੱਛਾ, ਜਿਹੜੀ ਤੁਹਾਡੀ ਇੱਥੇ ਪਿੰਡ 'ਚ ਊਂ ਮਠਿਆਈ ਲੱਗਦੀ ਹੈ, ਚਾਹ ਪਾਣੀ ਦੀ ਗੱਲ ਸਵੇਰ ਟਾਈਮ ਕੋਈ ਕਿੰਨੀ ਕੁ ਲੱਗ ਜਾਂਦੀ, ਕਿਹੜਾ ਹਿਸਾਬ ਹੈ?
ਲਿਖੀ ਵੀ ਹੈ ਲਿਸਟ ਪਰ ਜੀ ਮੇਰੀ।
ਦੂਏ ਜਿਹੜੇ ਆਹ ਮਠਿਆਈ ਬਰਫੀ ਬੁਰਫੀ?
ਹਾਂ ਹਾਂ, ਲਿਖੀ ਵੀ ਹੈ ਜੀ, ਹਾਂਜੀ।
ਅੱਛਾ, ਉਹ ਮੈਂ ਲਿਆਉਣੀ ਪਿੰਡ ਦੇ ਆਪਣੇ।
ਵਾ ਲਿਖੀ ਵੀ ਹੈ, ਜਿੰਨੀ ਲਿਸਟ ਪਰ ਲਿਖੀ ਵੀ ਉਨੀ ਲਿਆਇਓ ਜੀ।
ਠੀਕ ਹੈ, ਬਾਕੀ ਸਬਜ਼ੀ ਭਾਜੀ ਲਿਆਉਂਗਾ ਰੋਪੜ ਦੇ 14 ਤਰੀਕ ਨੂੰ ਸਵੇਰੇ।
ਹਾਂ, 14 ਨੂੰ ਮੈਂ ਦੋ ਬੰਦੇ ਕਟਿੰਗ ਵਾਲੇ ਲਿਆਉਣੇ ਨਾ, ਰੋਟੀ ਪਾਣੀ ਵੀ ਇੱਕ ਬੀਬੀ ਵੀ ਲਿਆਉਣੀ ਹੈ 14 ਨੂੰ।
ਅੱਛਾ ਅੱਛਾ, ਠੀਕ ਹੈ
ਰੋਟੀ ਪਾਣੀ ਇਹਨਾਂ ਦੀ ਅਸੀਂ ਉਹ ਬਣਾਉਣੀ ਆ। ਇੱਕ ਰੋਟੀ ਵਾਸਤੇ ਸਵੇਰੇ ਪਰੌਂਠੇ ਲਾ ਦੇਣੇ ਆ, ਇਹਨਾਂ ਨੂੰ ਕਿਹਾ ਦਹੀਂ ਜਮਾ ਲਏ, ਦੁਪਹਿਰੇ ਸਬਜ਼ੀ ਬਣਾ ਲਈ।
ਠੀਕ ਹੈ, ਬਸ ਠੀਕ ਹੈ। ਮੈਂ ਤੇਰੇ ਕੋਲ ਆ ਜਾਣਾ 6-7 ਵਜੇ ਨੂੰ ਆ ਜਾਣਾ ਲੈ ਕੇ।
ਨਾ ਕੋਈ ਨਹੀਂ।
ਬਾਕੀ ਬਾਈ ਲੱਗੇ ਬਾਈ ਚੁੰਨੀ ਕੰਨੀਆਂ ਲਾਉਣ। ਤੇਰਾ ਟੈਂਟ ਵਾਲੀ ਦਿਖਾਤੀ ਜਗ੍ਹਾ ਉੱਧਰ ਹੋਰ ਜਿਹੜੀ ਬਦਲਤੀ ਨਾ ਨੇ।
ਦੇਖ ਗਿਆ ਤਾਂ ਜਾ ਕੇ ਉਹ।
ਬਸ ਠੀਕ ਹੈ ਫਿਰ, ਵਧੀਆ ਹੋ ਗਈ ਚੌਰਸ ਨਾ ਇੱਧਰ।
ਹਾਂ ਜੀ ਹਾਂ। ਹਾਂ ਜੀ ਹਾਂ, ਚਾਰ।
ਬਾਕੀ ਬਾਈ ਲੱਗੇ ਬਾਈ ਇਹ ਚੁੰਨੀਆਂ ਚਾਨੀਆਂ ਇੱਥੇ ਲਾਉਣੇ ਆਪਾਂ ਨੇ, ਸਾਰੇ ਮਕਾਨ ਪਰ ਲੜੀਆਂ ਕਰੀਆਂ ਵਿੱਚ ਇਹਨਾਂ ਗਲਾ। ਉੱਧਰ ਟੈਂਟ ਹੈ, ਕੱਲ੍ਹ ਨੂੰ ਦਿਖਾਵਾਂਗੇ, ਪਰਸੋਂ ਲੱਗਿਆ ਤੁਹਾਨੂੰ ਸਾਰਾ ਹੀ। ਇਹ ਸਾਰੇ ਆਪਾਂ ਨੇ 60,000 ਵਿੱਚ ਕਰਿਆ ਹੋਇਆ ਇਹਨਾਂ ਦਾ ਸਾਰਾ ਕੁਛ ਵੀ ਅੱਜ ਤੇ ਲੱਗ ਜਾਣਾ 15 ਤਰੀਕ ਤੱਕ ਹੈ। ਬਾਕੀ 15 ਦੇ ਬਾਅਦ ਫਿਰ ਇਹਨਾਂ ਨੇ ਖੋਲ੍ਹ ਲੈਣਾ ਆਪਣਾ। ਬਾਕੀ ਦਰਵਾਜ਼ਿਆਂ ਵਾਲੇ ਹਾਲੇ ਲੱਗੇ ਬਾਈ ਦਰਵਾਜ਼ੇ ਲਾਉਣ। ਵਿਆਹ ਹੋ ਜਾਣਾ, ਤੁਸੀਂ ਨਹੀਂ ਜਾਣਾ ਹੈਗਾ ਮੈਨੂੰ ਲੱਗਦਾ ਹੈ।
ਕਰਕੇ ਆਏ ਤੇ
ਮੈਂ ਸਾਨੂੰ ਪਤਾ ਬਹਾਨਾ ਹੁੰਦਾ ਕੋਈ ਨਾ ਕੋਈ।
ਉਹ ਸ਼ੀਸ਼ੇ ਨਾਲ ਲੇਟ ਕਰਤੇ ਜਾਈ
ਇਹ ਸ਼ੀਸ਼ਿਆਂ ਦਾ ਫਰਕ ਹੈ ਯਾਰ, ਇਹ ਸਾਡੇ ਵੀ ਇੱਕ ਨੇ ਤੇ 15 ਦਿਨ ਬਾਅਦ ਦਿੱਤੇ ਉਹਨਾਂ ਨੇ, ਇਹ 15 ਦਿਨ ਬਾਅਦ ਦਿੱਤੇ।
ਹੈ। ਸ਼ੀਸ਼ਿਆਂ ਕਰਕੇ ਪ੍ਰੋਬਲਮ ਆਈ ਹੈ, ਨਹੀਂ ਤਾਂ।
ਹੁਣ ਨਿਬੜ ਗਿਆ।
ਹਾਂ ਜੀ ਹਾਂ, ਫਾਈਨਲ ਬਸ ਲਾਸਟ ਟੱਚ ਦੇਣ ਆਇਆ।
ਹਾਂ, ਇਹਨਾਂ ਨੂੰ ਕਾਰਡ ਦੇ ਦੀ ਬਾਈ ਵਿਆਹ ਦਾ। ਆ ਨਹੀਂ ਦੱਸ ਦੀ ਕਿੱਥੇ ਆ ਪੈਲਸ।
ਨਾ ਕੋਈ ਚੱਕਰ ਨਹੀਂ,
ਪੜਦੇ ਦੇਖ ਅੰਦਰ ਹੋ ਰਾਜੇ, ਪੜਦੇ ਦੇਖ, ਪੜਦੇ ਲਾਉਣਾ ਤੇਰੇ
ਅੰਦਰ ਨੂੰ ਦੇਖ ਲਓ, ਚੈੱਕ ਕਰ ਲਓ।
ਰਾਜੇ ਦੇ ਉਹ ਪੜਦੇ ਅੰਦਰ ਹੋ ਕੇ ਦੇਖ, ਲਾਏ ਲੱਖੀ ਨੇ ਖੋਲ ਕੇ ਦੇਖ ਬਸ। ਸਾਡਾ ਤਾਂ ਮੁੰਡਾ ਹੀ ਉਲਝ ਗਿਆ। ਉਹ ਕੀ
ਲੋ ਬਾਈ, ਇਹ ਲਾਏ ਪਰਦੇ ਪੁਰਦੇ ਜੇ। ਬਾਕੀ ਅਸੀਂ ਵੀ ਵਿਆਹ ਤੇ ਹੀ ਆਏ ਆ, ਵਿਆਹ ਤੇ ਅਸੀਂ ਆ ਜਾਂਦੇ ਕਿ ਵੀ ਲੜੀਆਂ ਲਾਉਂਦੇ, ਚਲੋ ਦੇਖ ਜਾਂਦੇ ਇੱਕ ਵਾਰ ਵੀ, ਤਾਂ ਕਰਕੇ ਆਪਾਂ ਇੱਧਰ ਨੂੰ ਵੜ ਗਏ। ਘਰ ਦੇ ਗਏ ਵੇ ਸਾਰੇ ਬਾਜ਼ਾਰ 'ਚ। ਇਹ ਲੋਕ ਵੀ ਰਹਿੰਦੇ।
ਨਾ ਅਮਰਜੀਤ ਨੂੰ ਕਹਾ ਜਿੱਤਰੇ ਮਿਲ ਗਏ। ਮਿਲ ਗਏ ਹੁਣੇ ਤਾਂ ਹੀ ਆਏ ਵੇ ਨੇ। ਛਾਤੇ ਤੋਂ ਪਹਿਲਾਂ ਪਹੁੰਚ ਜਾਣਾ ਮੈਂ।
ਹੂੰ ਹਾਂ, ਬਾਕੀ ਸਮਾਨ ਸਮੂਨ ਲਿਆਂਦਾ ਪਿਆ ਜੀ ਸਾਰਾ, ਸਿਲੰਡਰ ਭਰੇ ਪਏ ਆ। ਮਾਰਦੇ ਕੱਲ੍ਹ ਨੂੰ ਗੇੜਾ ਆਪਾਂ, ਫੇਰ ਦੇਖਦੇ ਆ।
ਨਹੀਂ ਨਹੀਂ ਪੁੱਤ, ਜਾ ਕੇ ਪੈਲਸ 'ਚ ਹੋਣੇ ਤੇ ਮੈਂ ਕਿਹਾ ਗੱਲ ਕਹਿੰਦੇ ਲੜੀਆਂ ਲੱਗ ਰਹੀਆਂ, ਸਭ ਉੱਥੇ ਪੁੱਛ ਰਹੇ ਨੇ, ਜੀਤਾ ਕਦ ਨਹੀਂ ਆਈ, ਜੀਤਾ ਕਦ ਨਹੀਂ ਆਈ। ਬੱਬਰਾ ਵੀ ਸਭ ਆਈਆਂ ਹੋਈਆਂ ਸੀ। ਕਹਿੰਦੇ ਮੈਂ ਖੁਦ ਭਾਈ ਮਜਬੂਰੀ ਹੈ।
ਬਾਕੀ ਟੈਂਟ ਆਪਾਂ ਲਾਉਣਾ ਜੋ ਉੱਥੇ ਇੱਧਰ ਖੁੰਝੇ ਦੇ ਵਿੱਚ ਜਗ੍ਹਾ ਸਾਡੀ ਵਿਹਲੀ ਕਰੀ ਪਈ ਆ। ਮੈਂ ਦਿਖਾਉਂਦਾ ਅੱਗੇ, ਪਹਿਲਾਂ ਸਾਡਾ ਇੱਧਰ ਨੂੰ ਜਾ ਕੇ ਪਿਛਲੇ ਪਾਸੇ ਦਾ ਇਹਨਾਂ ਦੀ ਜਗ੍ਹਾ ਪਈ ਹੈ ਬਾੜਾ ਜਿਹਾ, ਉਹ ਥੋੜ੍ਹਾ ਦੂਰ ਪੈਂਦਾ ਦਾ। ਬਾਕੀ ਆਹ ਪੰਚਾਇਤ ਨੇ ਪਹਿਲਾਂ ਹੀ ਪੱਧਰੀ ਕਰਾਤੀ, ਹੁਣ ਨੇੜੇ ਜਾ ਕੇ ਇੱਥੇ ਖਾਸਾ ਕੁਆੜ ਜਿਹਾ ਪਿਆ ਤਾਂ ਭਰ ਭੁਰ ਤਾ ਮਿੱਟੀ ਪਾਤੀ। ਇਹ ਜਗ੍ਹਾ ਤੇ ਲਾਉਂਗੇ ਇਸੇ ਆਹ ਪੱਧਰੀ ਹੋ ਗਈ ਸਾਰੀ ਚੌਰਸ ਉਰੇ, ਵਿੱਚੇ ਸੜਕ ਸੁੜਕ ਲੈ ਲੈਣੀ ਆਪਾਂ ਨੇ, ਖੁੱਲ੍ਹਾ ਬਣਾ ਦੇਣਾ ਉਰੇ। ਕਿਆ ਹਾਲ ਹੈ? ਇਹਨੂੰ ਕਰ ਦੋ ਪੱਧਰਾ, ਮਾੜੀ ਮੋਟੀ ਜਿਹੜੀ ਕਸਰ ਰਹਿੰਦੀ ਹੋਰ।
ਕਰਦੇ ਆ।
ਕਦ ਕਰਨਾ? ਵਿਆਹ ਤਾਂ ਸ਼ੁਰੂ ਹੋ ਗਿਆ। ਆਹ ਸੁਹਾਗਾ ਸੂਗਾ ਚ ਪਾ ਕੇ ਖਿੱਚ ਦੋ ਜਿਹੜੀ ਆਹ ਉੱਚਾ ਨੀਵਾਂ ਜਿਹਾ ਕਰ ਦੋ ਮਾੜਾ ਜਿਹਾ ਸੈੱਟ।
ਜਾ ਕੇ ਤੁਰੀ ਬਾਈ ਮੁੰਡਿਆ।
ਗੌਰ ਰੱਖਿਓ, ਨੇੜੇ ਜੇ ਰਹੋ, ਗੱਭੇ ਨਾ ਜਾਇਓ।
ਇਹਦੇ ਪਰ ਜ਼ਿਆਦਾ ਵਜਨ ਰੱਖੀ ਸਾਈਡ ਪਰ।
ਲੋ ਬਾਈ ਜੀ, ਪਹੁੰਚ ਗਏ ਪਿੰਡ ਆਪਣੇ। ਵੀ ਬਹੁਤ ਵਧੀਆ ਟਾਈਮ ਗੱਲ ਨਿਬੜ ਗਿਆ ਜੀ ਉੱਥੇ ਵਿਆਹ ਦਾ ਉਹਨਾਂ ਦਾ। ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਤੁਰਨ ਲੱਗੇ ਨੇ ਬੰਦੇ ਹਿੰਮਤੀ ਆ, ਉਹ ਵਿਚੋਲੇ ਵੀ ਹਿੰਮਤੀ, ਉਹ ਵੀ ਹਿੰਮਤੀ। ਤੇ ਅਸੀਂ 11 ਵਜੇ ਪਹੁੰਚੇ, ਘੰਟਾ ਲੱਗ ਗਿਆ, ਸਾਡੇ ਜਾਂਦੇ ਨੂੰ ਬਰਾਤ ਆਈ ਵੀ ਤੀ। ਆਨੰਦ ਕਾਰਜ ਜਦੇ ਚਲੀ ਗਏ। 4 ਵਜੇ ਅਸੀਂ ਪੈਸੇ ਪਾ ਕੇ ਤੁਰ ਪਏ, ਖਾਣਾ ਪੀਣਾ ਖਾ ਕੇ। ਉਹ ਚਲੋ ਘੰਟਾ ਲੇਟ ਬਾਅਦ ਤੁਰ ਪੂੰਗੇ। ਡੀਸੀ, ਕਿਆ ਹਾਲ ਹੈ? ਕਾਇਮ ਹੈ?
ਮੈਂ ਤਾਂ ਕਾਇਮ ਆ।
ਹੋਰ?
ਵਧੀਆ।
ਵਧੀਆ ਵਧੀਆ, ਠੀਕ ਹੈ। ਕੱਪੜਾ ਲੀੜਾ ਐ ਪਾ ਕੇ ਰੱਖਿਆ, ਠੰਡ ਜਾਂਦੀ ਖਰਾਬ ਕਰਦੀ।
ਹਾਂ ਬਈ, ਠੰਡ ਤਾਂ ਬਚਣਾ ਪੈਂਦਾ।
ਨਹੀਂ ਠੀਕ ਹੈ, ਹੁਣ ਇਹ ਠੰਡ ਖਰਾਬ ਕਰਦੀ ਜਾਂਦੀ ਹੈ।
ਹੂੰ ਹੂੰ।
ਹੋਰ?
ਵਧੀਆ।
ਵਧੀਆ ਹੈ। ਚੱਲ ਪਿਆ ਹੁਣ ਸ਼ਾਮ ਨੂੰ ਅੱਡੇ ਵੱਲ ਨੂੰ ਬਣਾ।
ਹਾਂ ਹੈਂ?
ਮੈਂ ਚੱਲਿਆ ਬਿੰਦਰ ਦੀ ਦੁਕਾਨ ਕੋਲ ਨੂੰ।
ਚੱਲਿਆ ਵੱਡੇ ਪਰ ਮੇਰਾ ਸਾਡਾ ਅੱਡਾ ਉਹੀ ਹੈ।
ਅੱਛਾ, ਆਹੋ ਆਹੋ, ਚੱਲ ਟਾਈਮ ਪਾਸ ਹੋ ਜਾਂਦਾ ਵਿਹਲੇ ਨਾਲ ਤੇ ਵਿਹਲੇ ਵੀ ਨਹੀਂ ਬੈਠ ਹੁੰਦਾ।
ਚੱਲ ਠੀਕ ਹੈ ਜੀ।
ਵੀ ਵਧੀਆ ਟਾਈਮ ਗੱਲ ਨਿਬੜ ਗਿਆ ਜੀ। ਉੱਥੇ ਆਪਾਂ 4 ਵਜੇ ਤੁਰੇ ਤੇ ਜਦ ਪੈਸੇ ਪਾ ਕੇ ਖਾਣਾ ਖੂਣਾ ਖਾ ਲਿਆ ਤਾਂ ਚਲੋ ਪੈਸੇ ਤਕਰੀਬਨ ਪੈਣੇ ਵਾਲੀ ਤੇ ਵੀ ਉਹ ਬਾਅਦ ਘੰਟਾ 5 ਵਜੇ ਉਹ ਚੱਲ ਪਊਗੇ, 5:30 ਚੱਲ ਪਊਗੇ। ਬਹੁਤ ਵਧੀਆ ਟਾਈਮ ਹੈ ਦਿਨ ਵਿੱਚ ਤੁਰਨਾ ਜਿਹੜਾ। ਰਾਤ ਨੂੰ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਸਾਰੇ ਆਪੇ ਜਾਣੇ ਜਾਣ। ਬਾਕੀ ਭਾਣਜੀ ਦੇ ਭਾਈ ਹਲੇ ਤਿਆਰੀ ਚੱਲਦੀ ਹੈ, ਲੜੀਆਂ ਵਾਲੇ ਲੜੀਆਂ ਲਾਉਂਦੇ ਆ, ਚੁੰਨੀਆਂ ਵਾਲੇ ਚੁੰਨੀਆਂ, ਹਲਵਾਈ ਸਮਾਨ ਰੱਖਣਾ ਹੈ ਤਾਂ ਆਪਾਂ ਤੁਹਾਨੂੰ ਦਿਖਾਇਆ ਹੀ ਹੈ। ਮੇਰੇ ਭਾਈ ਤਾਂ ਭੱਠੀ ਜਿਹੜੀ ਉਹ ਕਹਿੰਦੇ 12 ਤਰੀਕ ਨੂੰ ਚੜ੍ਹਨੀ, ਉਹ ਕਹਿੰਦਾ ਵੀ 14 ਨੂੰ ਚੜਾਉਣੀ ਹੈ। ਚਲੋ ਕੰਮ ਕੀ ਥੋੜ੍ਹਾ ਹੀ ਹੈ, ਘਰ ਦੀ ਮਠਿਆਈ ਆਪਾਂ ਨੂੰ ਪੈਲਸ ਦਾ ਸਾਰਾ ਕੁਝ ਪੈਲਸ ਵਿੱਚ ਹੈ। ਜਿਹੜੀ ਊਂ ਮਠਿਆਈ ਚਾਹ ਗੱਲ ਉਹ ਆਪਾਂ ਨੇ ਇੱਥੇ ਪਿੰਡ ਦੁਕਾਨ ਆਪਣੀ ਦਿਖਾਈ ਹੈ ਤੁਹਾਨੂੰ ਦਸ਼ਮੇਸ਼ ਵਾਲਿਆਂ ਦੀ, ਵਧੀਆ ਸਮਾਨ ਉੱਥੇ ਲਿਜਾਵਾਂਗੇ। ਬਾਕੀ ਲੱਡੂ ਹੈ ਔਰ ਪਕੌੜੀਆਂ ਜਿਹੜੇ ਖੁਰਮੇ ਖਰਮੇ ਉਹਨਾਂ ਬਣਾ ਦੇਣੇ।
ਵੀ ਠੀਕ ਹੈ, ਵਧੀਆ ਚੱਲਦਾ ਕੰਮ। ਬਾਕੀ ਕੱਲ੍ਹ ਨੂੰ ਵੀ ਜਾਵਾਂਗੇ ਆਪਾਂ, ਕੱਲ੍ਹ ਤੇ ਹੁਣ ਉੱਧਰ ਆ। ਵੀ ਹੁਣ ਪਹੁੰਚੇ ਆਪਾਂ ਆਪਣਾ ਭਾਈ ਖੇਤਾਂ ਦੇ ਵਿੱਚ। ਦੇਖੋ ਇਹ ਸੋਏ ਆਪਣੇ ਆਪ ਜੰਮੇ ਪਏ, ਜੇ ਲਾਓ ਤਾਂ ਜੰਮਣੇ ਨਹੀਂ ਹੈਗੇ। ਤਿਆਰੀ ਹੈ ਵੈਸੇ, ਖਾਣੇ ਜੋਗੇ ਸਾਡੇ ਇੱਥੇ ਦੇ ਹੋ ਜਾਂਦੇ ਆ। ਉਰੀ ਝੜ ਜਾਣੇ ਗਾਹਾਂ ਨੂੰ, ਗਾਹਾਂ ਨੂੰ ਆਪਣੇ ਆਪ ਫੇਰ ਜੰਮੇ ਆਉਣੇ। ਬੀਜਾਂ ਦਾ ਫਰਕ ਹੈ ਬਹੁਤ ਆ। ਦੇਖੋ ਆਪਣੀ ਆਹ 69 ਹੈ, ਇਹ ਨਿਸਰੀ ਵੀ ਜ਼ਿਆਦਾ। ਇਹ ਤਕਰੀਬਨ ਸਾਰੀ ਬਾਹਰ ਆ ਗਈ, ਇਹ ਗਿਰਦੀ ਆ, ਆਪਣੇ ਆਪੇ ਗਿਰੀ ਜਾਂਦੀ ਹੈ, ਟੇਢੀ ਹੋ ਜਾਂਦੀ, ਇਹਨੂੰ ਪਾਣੀ ਵੀ ਨਹੀਂ ਲੱਗਿਆ ਹੈਗਾ। ਇਹ ਇਸ ਟਾਈਮ ਲੱਕ ਤੇ ਉੱਪਰ ਹੈ। ਇਹ 4.5 ਫੁੱਟ ਹੋਈ ਖੜੀ ਹੋਣੀ ਹੈ ਜੀ। ਬਾਕੀ ਆ ਗਿਆ ਹੁਣ ਔਰਸਾਂ ਦੇ ਵਿੱਚ ਕਹਿੰਦੇ ਸ਼ਾਇਦ ਕੋਈ ਫੁੱਟਣ ਲੱਗ ਜਾਂਦਾ। ਪਾਪੂਲਰ ਦੀ ਵੀ ਤਿਆਰੀ ਹੈ ਫੁੱਟਣ ਦੀ। ਬਾਕੀ ਆਹ ਤੂਤ। ਚਲੋ ਅੱਗੇ ਟੋਕਰੀਆਂ ਸਾਨੂੰ ਮਿਲ ਜਾਂਦੇ ਨੇ, ਬਸ ਛੇ ਸੱਤ, ਛੇ ਸੱਤ ਬੰਦਾ ਰੱਖ ਲੈਂਦਾ ਤਾਂ ਆਪ। ਹੁਣ ਤਾਂ ਦੋ ਟੋਕਰੀਆਂ ਆਪ ਰੱਖਦੇ, ਦੋ ਸਾਨੂੰ ਦਿੰਦੇ ਆ। ਬਣਾਉਣੇ ਵਾਲੇ ਬੰਦੇ ਘੱਟ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਔਖਾ ਕਰਦੇ ਆ। ਆਹ ਦੇਖੋ, ਫਲ ਵੀ ਗੈਲ ਲੱਗਦੇ ਨਿਕਲਿਆ, ਤਾਂ ਨਿਕਲਣਾ ਹੀ ਨਿਕਲਣਾ ਹਲੇ। ਲਓ ਜੀ, ਲਾਈਟ ਪਹੁੰਚੀ ਵੀ ਹੈ। ਸਵੇਰੋਂ ਵੈਸੇ ਹੈ ਨਹੀਂ ਤੀ, ਅੱਜ ਚਲਾਉਣ ਦੀ ਸਲਾਹ ਹੈਗੀ ਤੀ, ਮੈਂ ਵੀ 10 ਵਜੇ ਤੱਕ ਭਰ ਜਾਂਦੇ ਕਣਕ ਨੂੰ, ਪਰ ਹਵਾ ਹੀ ਦੇਖੋ ਕਿਹੜੇ ਹਿਸਾਬ ਨਾਲ ਚੱਲਦੀ ਹੈ, ਅੱਜ ਹਵਾ ਵੀ ਜ਼ਿਆਦਾ ਚੱਲਦੀ ਹੈ। ਚਲੋ ਜਦ ਲਾਈਟ ਨਹੀਂ ਸੀ ਹੈਗੀ, ਹੁਣ ਮੋਟਰ ਚੱਲਦੀ ਹੈ ਆਪਣੀ। ਮੈਂ ਲੱਗਦੀ ਹੈ ਮਹਿਕ ਨੇ ਛੱਡੀ ਵੀ, ਚਲੋ ਵਧੀਆ, ਕੱਲ੍ਹ ਨੂੰ ਛੱਡਾਂਗੇ ਆਪਾਂ ਹੁਣ। ਇਹਨਾਂ ਦਾ ਹੁਣ ਭਰ ਜਾਣਾ ਸਾਰਿਆਂ ਦਾ। ਮਹਿਕ ਤੇ ਹੀ ਚੱਲਦੀ ਹੈ ਇੱਥੇ। ਇਹ ਹਵਾ ਦਾ ਪਤਾ ਨਹੀਂ ਹੈਗਾ, ਹਵਾ ਸਵੇਰੋਂ ਜਮਾਂ ਹੀ ਬੰਦ ਸੀ ਜੀ। ਹੁਣ ਦੇਖੋ ਅੱਜ ਸ਼ਾਮ ਦਾ ਟਾਈਮ, ਅੱਜ ਸ਼ਾਮ ਨੂੰ ਵੱਧ ਚੱਲਦੀ ਹਵਾ। ਬਾਕੀ ਚਲੋ ਕੱਲ੍ਹ ਨੂੰ ਆਪਾਂ ਲਾਵਾਂਗੇ ਪਾਣੀ। ਟਾਈਮ ਆ ਹੁਣ ਕਣਕ ਨੂੰ ਪਾਣੀ ਦਾ ਜ਼ਰੂਰੀ ਹੈ ਕਿ ਦਿਨ ਪਰ ਦਿਨ ਫਰਕ ਪੈਂਦਾ ਜਾਂਦਾ। ਦੇਖੋ ਸਾਰਿਆਂ ਦੇ ਬਾਅਦ ਵੀ ਜੀ ਮਲਕੀਤ ਨੇ ਇਹਨੂੰ ਵੀ ਬੱਲਾਂ ਨਿਕਲੀਆਂ, ਜਿਹੜੀ 10 ਦਿਨ ਦਾ ਫਰਕ ਤਾਂ ਸਾਰੀਆਂ ਬੱਲਾਂ ਇਕੱਠੀਆਂ ਨਿਕਲੀਆਂ। ਹੁਣ ਫੁੱਲ ਸਾਰੇ ਨਿਸਰੇ ਇੱਕ ਲੱਖ। ਹੁਣ ਜਿਹੜੇ ਫੁੱਲ ਨੂੰ ਦੇਖ ਲਓ, ਉਵੇਂ ਫੁੱਲ ਨਿਕਲਿਆ ਹੋਇਆ।
ਬਾਕੀ ਫਲੀ ਮਟਰ ਸਾਡੇ ਕੰਨੀ ਨਹੀਂ ਹੁੰਦਾ ਜੀ, ਕਈ ਵੀਰ ਲਾਉਂਦੇ ਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਲੱਗਦੇ ਉਹਨਾਂ ਦੇ। ਦੇਖੋ ਕਿੱਲਿਆਂ ਦੇ ਕਿੱਲੇ ਲੱਗਦੇ ਆ, 7 ਚਾਹੇ 10 ਬੂਟੇ ਸਾਹਮਣੇ ਔਖੇ ਹੋਏ ਪਏ, ਡੰਡੇ ਵੀ ਗੱਡੇ ਵੇ ਆ, ਫੇਰ ਵੀ ਨਹੀਂ ਸਿੱਧੇ ਹੁੰਦੇ ਕਿਸੇ ਪਾਸੇ ਨੂੰ, ਕੋਈ ਫਲ ਜਾਂ ਨਹੀਂ ਦਿਖਦੇਗਾ। ਮਾੜਾ ਮੋਟਾ ਪੈਂਦਾ, ਫੁੱਲ ਬਥੇਰਾ ਆਉਂਦਾ, ਫੁੱਲ ਬਥੇਰੇ ਭਰੇ ਪਏ, ਪਰ ਪੈਂਦਾ ਕੁਛ ਨਹੀਂ ਲੱਗਦਾ ਹੈਗਾ। ਪਤਾ ਨਹੀਂ ਇਹ ਵੀ ਦਵਾਇਓ ਭਾਲਦੇ ਆ। ਇਹ ਵੀ ਚੀਜ਼ ਜਿਹੜੀ ਹੈ ਟੀਕੇ ਗਲੇ ਹਿੱਲ ਗਈ ਹੁਣ, ਇਹਨੂੰ ਆਹ ਲੱਗੇ ਵੇ ਸੋਹਣੇ ਹੈ ਤਾਂ ਦਾਣਾ ਦੂਣਾ ਤਾਂ ਨਹੀਂ ਵਿੱਚ ਹੈਗਾ। ਉਹ ਗੱਠਿਆਂ ਨੂੰ ਪਾਣੀ ਲੱਗਿਆ ਵਾ, ਇੰਨੇ 'ਚ ਜੰਮਦੇ ਪਏ। ਬਹੁਤ ਫਰਕ ਹੈ ਪਾਣੀ ਦਾ। ਹੁਣ ਫਸਲ ਆ ਬਰਸੀਨ ਖੜਾ, ਬਰਸੀਨ ਨੇ ਤੀਏ ਚੌਥੇ ਦਿਨ ਪਾਣੀ ਮੰਗੀ ਜਾਣਾ ਗਰਮੀਆਂ 'ਚ। ਬਾਕੀ ਬਾਈ ਪਾਪੂਲਰ ਦੀ ਲਵਾਈ ਦਾ ਵੀ ਹੁਣ ਟਾਈਮ ਹੈ, ਜਿਹਨੇ ਛਟੀਆਂ ਲੈ ਕੇ ਵੀ ਰੱਖੀਆਂ ਵੇ ਆ, ਹੁਣ ਲਵਾਈ ਸ਼ੁਰੂ ਕਰ ਦਿਓ, ਕਿਉਂ ਇੱਕ ਅੱਧਾ ਹੁਣ ਪਾਣੀ ਗੈਲ ਲੱਗ ਜਾਣਾ ਜਿਹੜੀ ਫਸਲ 'ਚ ਲਾਉਣਾ ਆਪਾਂ ਨੇ, ਵੀ ਹੁਣ ਫੁੱਟਣ ਲੱਗ ਜਾਣਾ। ਗਰਮੀ ਦੇ ਹਿਸਾਬ ਗੱਲ ਹੈ, ਜੇ ਥੋੜੀ ਠੰਡ ਹੁੰਦੀ ਫਿਰ ਬੇਸ਼ੱਕ ਰੱਖ ਲੈਂਦੇ ਆਪਾਂ ਹੋਰ ਆ, ਫਿਰ ਇਹ ਦੱਬ ਕੇ ਰੱਖਣੇ ਪੈਣੇ ਆ ਹੁਣ ਸਾਰੇ। ਹੁਣ ਪਾਣੀ 'ਚ ਖੜਾਉਣੇ ਵਾਲਾ ਕੰਮ ਨਹੀਂ ਇਹਨਾਂ ਦਾ ਹੈਗਾ, ਹੁਣ ਪਾਣੀ 'ਚ ਦੱਬਣੇ ਵਾਲਾ ਕੰਮ ਰਹਿ ਗਿਆ, ਕਿ ਅੱਖਾਂ ਲੱਗ ਗਈਆਂ ਮੋਟੀਆਂ ਮੋਟੀਆਂ ਹੁਣ। ਜਿੱਕਣਾ ਗਰਮੀ ਆ, ਤੁਹਾਨੂੰ ਮੈਂ ਤੂੰ ਦਿਖਾਇਆ ਫੁੱਟਿਆ ਵਾ, ਉਹਦੇ ਹਿਸਾਬ ਨਾਲ ਇਹਨਾਂ ਹੀ ਫੁੱਟਣਾ। ਉਹਨਾਂ ਦੀਆਂ ਅੱਖਾਂ ਦੇਖੋ ਕਿੰਨੀਆਂ ਮੋਟੀਆਂ ਮੋਟੀਆਂ ਦਿਖਦੀਆਂ ਇਹਨਾਂ ਦੀਆਂ। ਵੀ ਆਪਾਂ ਦੀ ਜਿੰਨੀ ਛਟੀ ਬੁੱਕ ਹੋਈ ਤੀ ਸਾਰੀ ਚੱਲੀ ਗਈ, ਬਹੁਤ ਵਧੀਆ ਹੋ ਗਿਆ। ਵੀ ਜਿੱਕਣਾ ਜਿੱਕਣਾ ਛਟੀ ਕਰੀ ਤੇ ਅਗਲੇ ਨੇ ਲੱਗ ਗਿਆ। ਇੱਕ ਵੀਰ ਦੀ ਛਟੀ ਰਹਿ ਗਈ, ਵੀ ਹੈ ਉਹ ਬਾਹਰ ਹੈ, ਵੀ ਇਟਲੀ 'ਚ ਹੈ ਮੈਨੂੰ ਲੱਗਦੀ, ਪਤਾ ਨਹੀਂ ਨਿਊਜ਼ੀਲੈਂਡ 'ਚ ਬਾਈ, ਇਹ ਕੋਈ ਸ਼ਹਿਰ ਦਾ ਮੇਰੇ ਹੁਣ ਯਾਦ ਨਹੀਂ। ਪਿੰਡ ਮੁਕੰਦਪੁਰਾ ਦਾ ਅਸੀਂ ਜ਼ਮੀਨ ਵੀ ਦੇਖ ਕੇ ਆਏ ਤੇ ਇੱਥੇ ਲਾਉਣਾ 1.5 ਕਿੱਲਾ, 700 ਛਟੀ ਬੁੱਕ ਕਰਾਈ ਵੀ ਉਹਨਾਂ ਨੇ, 7000 ਰੁਪਈਆ ਆਇਆ ਵਾ ਤਾਂ। ਵੀ ਹੁਣ ਮੁੜ ਕੇ ਉਹਨਾਂ ਦਾ ਫੋਨ ਨਾ ਆਇਆ, ਮੈਂ ਲਾਉਂਦਾ ਮੇਰਾ ਫੋਨ ਲੱਗਦਾ ਨਹੀਂ ਹੈਗਾ। ਉਹਨਾਂ ਦਾ 4 ਦਸੰਬਰ ਦਾ WhatsApp on ਹੋਇਆ ਵਾ, ਮੁੜ ਕੇ ਔਨ ਨਹੀਂ ਹੋਇਆ ਵਾ। ਕੋਈ ਘਰ ਦਾ ਨਹੀਂ ਫੋਨ ਕਰਦਾ ਹੈਗਾ, ਕਿਸੇ ਨੇ ਨੰਬਰ ਲਿੱਤਾ ਹੋਵੇ ਕਿਸੇ ਦਾ ਬਾਈ, ਜਾਣ ਪਛਾਣ ਹੋਵੇ ਮੇਰੇ ਨਾਲ ਸੰਪਰਕ ਕਰ ਲਿਓ। ਵੀ ਉਹ ਛਟੀ ਆਪਾਂ ਨੇ ਹੁਣ ਕਿਸੇ ਹੋਰ ਨੂੰ ਦਵਾਤੀ, ਕਿਉਂ ਅਗਲਿਆਂ ਨੇ ਛਟੀ ਦੇਣੀ ਹੁੰਦੀ ਗਾਹਾਂ ਫਿਰ। ਵੀ ਉਹਨਾਂ ਦਾ ਸੰਪਰਕ ਹੋਇਆ ਤਾਂ ਉਹਨਾਂ ਦਾ 7000 ਰੁਪਈਆ ਮੇਰੇ ਕੋਲ ਪਿਆ। ਮੈਂ ਫਿਰ ਪੈਸੇ ਲੈ ਲਏ ਤੇ ਕਈ ਵਾਰ ਤਾਂ ਅਗਲਾ ਪੈਸੇ ਨਹੀਂ ਮੋੜਦਾ ਹੈਗਾ। ਆਪਾਂ ਨੇ ਚਲੋ ਛਟੀ ਕਿਸੇ ਨੂੰ ਦਵਾ ਕੇ ਉਹ ਪੈਸੇ ਆਪਾਂ ਲੈ ਲਏ, ਪੈਸੇ ਮੇਰੇ ਕੋਲ ਪਏ ਆ। ਵੀ ਉਹਨਾਂ ਦਾ ਕੋਈ ਵਾਲੀ ਵਾਰਸ ਹੋਵੇ ਮੇਰੇ ਕੋਲ ਗੱਲਬਾਤ ਕਰਕੇ ਉਹਨਾਂ ਦਾ 7000 ਰੁਪਈਆ ਭਾਈ ਆਪਣਾ ਲਿਜਾ ਸਕਦਾ ਹੈ। ਉਹ ਆਪਾਂ ਨੇ ਆਪਣੇ ਖਾਤੇ 'ਚ ਪਵਾਇਆ ਵਾ, ਉਹ ਆਪਣੇ ਕੋਲ ਪਹੁੰਚ ਗਿਆ। ਵੀ ਇੱਕਣਾ ਰਹਿ ਜਾਂਦਾ ਕੋਈ, ਉਹਦਾ ਸੰਪਰਕ ਨਹੀਂ ਹੁੰਦਾ, ਪਤਾ ਨਹੀਂ ਕਿਆ ਗੱਲਬਾਤ ਹੈ। ਨਹੀਂ ਉਹਨਾਂ ਦਾ ਤੀਏ ਚੌਥੇ ਦਿਨ ਫੋਨ ਆਉਂਦਾ ਤਾ, ਨਾ ਉਹਨਾਂ ਦਾ ਫੋਨ ਆਇਆ। ਮੈਂ ਕਰਦਾ ਲੱਗਦਾ ਨਹੀਂ ਹੈਗਾ ਉਹ ਨੰਬਰ ਪਰ, ਕਿਉਂ ਉਹਦੀ WhatsApp 'ਤੇ 4 ਦਸੰਬਰ ਦੀ ਔਨ ਹੋਈ ਹੈ, ਮੁੜ ਕੇ ਫੋਨ ਨਹੀਂ ਔਨ ਹੋਇਆ ਹੈਗਾ। ਪਿੰਡ ਮੁਕੰਦਪੁਰਾ, ਸਰਬਜੀਤ ਸਿੰਘ ਨਾਂ ਦਾ ਉਹਨਾਂ ਦਾ। ਬੰਗਿਆਂ ਦੇ ਮੁੜ ਕੇ ਅਸੀਂ ਜਾ ਕੇ ਦੇਖ ਕੇ ਆਏ ਤੇ 1.5 ਕਿੱਲੇ ਵਿੱਚ ਗੈਸ ਲਾ ਕੇ ਦਾ ਵੀ ਇੰਨੀ ਕੁ ਛੇਤੀ ਲੱਗ ਜਾਣੀ, ਉਹਨੇ ਆਪਾਂ ਨੇ ਬੁੱਕ ਕਰਾਤੀ ਉਹਨਾਂ ਦੀ।
ਵੀ ਹੁਣ ਛਟੀ ਸਾਡੇ ਵਾ ਨਹੀਂ ਹੈਗੀ, ਮਿਲਣੀ ਵੀ ਨਹੀਂ ਹੈਗੀ, ਕਿ ਆਪਾਂ ਤਾਂ ਫਿਰ ਅਗਲੇ ਨੂੰ ਦਵਾ ਦਿੱਤੀ, ਨਹੀਂ ਉਹਨੇ ਛਟੀ ਰਹਿੰਦੀ ਸੀ। ਵੀ ਹੁਣ ਤਾਂ ਆਪਣੇ ਕੋਲ ਪੈਸੇ ਆ, ਛਟੀ ਗਾਹਾਂ ਦੇ ਸਾਲ ਲੱਗੂਗੀ। ਵੀ ਜੇ ਕਿਸੇ ਦਾ ਹੋਇਆ ਨੰਬਰ ਬਾਈ ਸੰਪਰਕ ਕਰ ਲਿਓ, ਆਪਾਂ ਫਿਰ ਉਹਨਾਂ ਦੇ ਪੈਸੇ ਦੇਣੇ ਆ 7000 ਰੁਪਈਆ, ਉਹ ਜਦ ਮਰਜ਼ੀ ਲੈ ਜਾ ਸਕਦੇ ਆ। ਵੀ ਚਲੋ ਠੀਕ ਹੈ ਜੀ, ਮਿਲਦੇ ਆਪਾਂ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਦਿਨ ਵੀ ਤਕਰੀਬਨ ਛਿਪਣ ਲੱਗਿਆ, ਸੂਰਜ ਚਲੀ ਗਿਆ ਥੱਲੇ। ਇਸ ਟਾਈਮ ਆ ਕੇ ਬੱਦੇ ਮੋਟੇ ਮੋਟੇ ਜਿਹੇ ਨਿਕਲ ਆਉਂਦੇ ਆ, ਐਂ ਲੱਗਦਾ ਮੀਂਹ ਆ ਜਾਣਾ, ਪਰ ਹੋ ਜਾਂਦਾ ਰਾਤ ਨੂੰ ਜਮਾਂ ਹੀ ਸਾਫ਼। ਜਿਹੜੀ ਰਾਤ ਹੈ ਧੁੱਪ ਨਾਲ ਤੇ ਵੀ ਜ਼ਿਆਦਾ ਚਾਨਣਾ ਹੁੰਦਾ ਰਾਤ ਨੂੰ, ਉਹਦੇ ਵੀ ਸੇਕ ਹੈ, ਗਰਮੈਸ਼ ਹੈ। ਚਲੋ ਠੀਕ ਹੈ ਜੀ, ਮਿਲਦੇ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।